ਮੇਰਾ ਨਾਮ ਗੌਰਵ ਕੁਮਾਰ ਹੈ ਜੀ, ਮੈਂ ਵਾਰਡ ਨੰਬਰ ਪੱਤੇ ਕੰਮ ਕਰਦਾ ਜੀ, ਸਫਾਈ ਕਰਮਚਾਰੀ ਹਾਂ ਜੀ।
ਤੇ ਕੀ ਰੌਲਾ ਪੈ ਗਿਆ ਤੁਹਾਡਾ ਜਿਹੜਾ ਤੁਸੀਂ ਅਹ, ਕੂੜਾ ਸੜਕ ਤੇ ਲਾ ਕੇ ਰੋਡ ਬੰਦ ਕੀਤੀ ਹੈ?
ਪਰ ਸਾਡੀ ਇੱਕ ਸਾਲ ਬਾਈ ਸੈਲਰੀ ਨਹੀਂ ਹੈ ਜੀ। ਅਸੀਂ ਸਾਰਿਆਂ ਕੋਲ ਜਾ ਚੁੱਕੇ ਹਾਂ ਜੀ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਸੰਜੀਵ ਅਰੋੜੇ ਵਿੱਚ ਕੋਈ ਜਾ ਚੁੱਕੇ ਹਾਂ ਜੀ, ਕਪਿਲ ਕੁਮਾਰ ਸੋਨੂ ਕੋ ਵੀ ਗਏ, ਸੇਖੋ ਸਾਹਿਬ ਕੋ ਵੀ ਗਏ ਜੀ, ਕਿਸੇ ਨੇ ਸਾਡੀ ਸੁਣਵਾਈ ਕੀਤੀ। ਮਿੱਠੀ ਗੋਲੀ ਦੇ ਕੇ ਸਾਨੂੰ ਤੋਰਤਾ ਜੀ ਉਹਨਾਂ ਨੇ।
ਕਿੰਨੇ ਜਣੇ ਹੋ ਤੁਸੀਂ?
ਅਸੀਂ ਇਸ ਵਾਰਡ 'ਚ ਬਾਈ ਛੇ ਜਣੇ ਆ ਜੀ। ਟੋਟਲ ਸ਼ਹਿਰ ਦੇ ਵਿੱਚ ਲੁਧਿਆਣਾ ਸ਼ਹਿਰ ਇੱਕ ਸੌ ਚੁਰੰਜਾ ਬੰਦੇ ਆ ਜੀ।
ਤੇ ਤੁਸੀਂ ਕਿਸੇ ਨੂੰ ਲਿਖ ਕੇ ਵੀ ਦਿੱਤਾ ਜਾਂ ਉਹ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ ਹੋਵੇ?
ਸਾਰਿਆਂ ਨੇ ਕੀਤੀ ਭਾਜੀ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਤੇ ਜੇ ਹੁਣ ਵੀ ਨਾ ਸੁਣੀ, ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਇਹੀ ਆ, ਅਸੀਂ ਇੱਥੇ ਹੀ ਧਰਨਾ ਦੇਣਾ ਭਾਜੀ, ਕਿਸੇ ਨੂੰ ਚੱਕਣ ਨਹੀਂ ਦੇਣਾ, ਕੂੜਾ ਏਦਾਂ ਹੀ ਖਿਲਾਰ ਕੇ ਰੱਖਣਾ ਅਸੀਂ ਭਾਜੀ। ਜਿਹੜੇ ਸਾਨੂੰ ਬੀਟਰ ਦੇ ਸੀ, ਅਸੀਂ ਉੱਥੇ ਵੀ ਕੰਮ ਨਹੀਂ ਕੀਤਾ, ਨਾ ਕਿਸੇ ਨੂੰ ਕਰਨ ਦੇਣਾ ਭਾਜੀ ਅਸੀਂ।
ਹੁਣ ਮਹੱਲੇ 'ਚ ਵੀ ਕੰਮ ਕਰੋਗੇ?
ਮੱਲਿਆ ਮੱਲਿਆ 'ਚ ਵੀ ਨਹੀਂ ਅਸੀਂ ਕੰਮ ਕੀਤਾ ਜੀ ਭਾਜੀ ਆਪਣਾ। ਜਿਹੜੇ ਜਿਹੜੇ ਸਾਨੂੰ ਬੀਟ ਦੇ ਉੱਥੇ ਕੰਮ ਨਹੀਂ ਕੀਤਾ, ਅਸੀਂ ਕਿਸੇ ਨੂੰ ਕਰਨ ਨਹੀਂ ਦੇਣਾ, ਨਾ ਇੱਥੇ ਕੂੜਾ ਕਿਸੇ ਨੂੰ ਚੱਕਣ ਦੇਣਾ ਭਾਜੀ, ਜਦ ਤੱਕ ਸਾਡੀ ਸੁਣਵਾਈ ਨਹੀਂ, ਸ- ਜਦ ਤੱਕ ਸਾਡੀ ਇੱਕ ਸਾਲ ਦੀ ਸੈਲਰੀ ਨਹੀਂ ਪੈਂਦੀ ਭਾਜੀ।
ਸੋਨੂ ਕੌਂਸਲਰ ਦੀ ਗਲੀ ਦਾ ਇਲਾਕਾ ਮੇਰਾ।
ਤੇ ਕੀ ਹੋ ਗਿਆ ਜਿਹੜਾ ਤੁਸੀਂ?
ਸਰ, ਸਾਲ ਹੋ ਗਿਆ ਤਾਂ ਸੈਲਰੀ ਨਹੀਂ ਆ ਰਹੀ।
ਕੀ ਕਾਰਨ ਹੈ?
ਬਸ ਕਾਰਨ ਇਹ ਕਹਿੰਦੇ ਅੱਜ ਆ ਜੂਗੀ, ਕੱਲ ਆ ਜੂਗੀ, ਏਦਾਂ ਹੀ ਕਰਦੇ ਕਰਦੇ ਇਹਨਾਂ ਨੇ ਸਾਲ ਕਰ ਦਿੱਤਾ ਸਰ।
ਤੇ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਜਾਂ ਆਪਣੇ ਅਫਸਰ ਨੂੰ?
ਸਾਰਿਆਂ ਨੇ ਜਾ ਕੇ ਆਏ ਸਰ, ਸਾਨੂੰ ਕਿਸੇ ਨੇ ਵੀ ਰਾਏ ਨਹੀਂ ਪਾਇਆ ਹੈਗਾ। ਹਾਰ ਕੇ ਅਸੀਂ ਇਹੀ ਮੁੱਦਾ ਚੱਕਿਆ ਵਾ।
ਤੇ ਹੁਣ ਕਿੰਨੀ ਕੁ ਦੇਰ ਲਾ ਕੇ ਰੱਖੋਗੇ ਏਦਾਂ ਧਰਨਾ?
ਸਰ, ਜਿੰਨੀ ਦੇਰ ਸੈਲਰੀ ਨਹੀਂ ਆਊਗੀ, ਕਿੰਨੀ ਦੇਰ ਪੇਸ਼ੈਂਸ ਰੱਖੀਏ?
ਜੇ ਦੋ ਦਿਨ ਨਾ ਆਈ?
ਸਰ, ਫੇਰ ਕੀ ਆ, ਦੋ ਦਿਨ ਰੁਕ ਜਾਂਗੇ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਸਾਡੀ ਤਨਖਾਹ ਜੇ ਤਾਂ ਸਾਲ ਰੁਕੀ ਆ, ਅਸੀਂ ਹੋਰ ਦੋ ਦੋ ਦਿਨ ਰੁਕ ਜਾਂਦੇ।
ਹੁਣ ਡਿਊਟੀ ਕਰੋਗੇ ਤੁਸੀਂ ਕਿ ਨਹੀਂ?
ਨਹੀਂ ਸਰ, ਅੱਜ ਵੀ ਨਹੀਂ ਅਸੀਂ ਕੀਤੀ। ਸੋਨੂ ਕੌਂਸਲਰ ਦੀ ਗਲੀ ਦਾ ਇਲਾਕਾ ਮੇਰਾ।
ਤੇ ਕੀ ਹੋ ਗਿਆ ਜਿਹੜਾ ਤੁਸੀਂ?
ਸਰ, ਸਾਲ ਹੋ ਗਿਆ ਤਾਂ ਸੈਲਰੀ ਨਹੀਂ ਆ ਰਹੀ।
ਕੀ ਕਾਰਨ ਹੈ?
ਬਸ ਕਾਰਨ ਇਹ ਕਹਿੰਦੇ ਅੱਜ ਆ ਜੂਗੀ, ਕੱਲ ਆ ਜੂਗੀ, ਏਦਾਂ ਹੀ ਕਰਦੇ ਕਰਦੇ ਇਹਨਾਂ ਨੇ ਸਾਲ ਕਰ ਦਿੱਤਾ ਸਰ।
ਤੇ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਜਾਂ ਆਪਣੇ ਅਫਸਰ ਨੂੰ?
ਸਾਰਿਆਂ ਨੇ ਜਾ ਕੇ ਆਏ ਸਰ, ਸਾਨੂੰ ਕਿਸੇ ਨੇ ਵੀ ਰਾਏ ਨਹੀਂ ਪਾਇਆ ਹੈਗਾ। ਹਾਰ ਕੇ ਅਸੀਂ ਇਹੀ ਮੁੱਦਾ ਚੱਕਿਆ ਵਾ।
ਤੇ ਹੁਣ ਕਿੰਨੀ ਕੁ ਦੇਰ ਲਾ ਕੇ ਰੱਖੋਗੇ ਏਦਾਂ ਧਰਨਾ?
ਸਰ, ਜਿੰਨੀ ਦੇਰ ਸੈਲਰੀ ਨਹੀਂ ਆਊਗੀ, ਕਿੰਨੀ ਦੇਰ ਪੇਸ਼ੈਂਸ ਰੱਖੀਏ?
ਜੇ ਦੋ ਦਿਨ ਨਾ ਆਈ?
ਸਰ, ਫੇਰ ਕੀ ਆ, ਦੋ ਦਿਨ ਰੁਕ ਜਾਂਗੇ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਸਾਡੀ ਤਨਖਾਹ ਜੇ ਤਾਂ ਸਾਲ ਰੁਕੀ ਆ, ਅਸੀਂ ਹੋਰ ਦੋ ਦੋ ਦਿਨ ਰੁਕ ਜਾਂਦੇ।
ਹੁਣ ਡਿਊਟੀ ਕਰੋਗੇ ਤੁਸੀਂ ਕਿ ਨਹੀਂ?
ਨਹੀਂ ਸਰ, ਅੱਜ ਵੀ ਨਹੀਂ ਅਸੀਂ ਕੀਤੀ।